ਆ ਦੇਖੋ, ਹੋ ਗਿਆ ਸਾਹਿਬ।
ਦੇਖਾ ਚਾਹ ਪੀਂਦੇ ਕਿਵੇਂ ਤੇ
ਆ ਸਿੱਧਾ ਹੋ ਆ ਮੜ ਜਾ ਬਾਹਰ ਕੱਢੀ ਯਾਰ।
ਉਹ ਡਸਟਬਿਨ 'ਚ ਸੁੱਟਦੇ ਨਹੀਂ।
ਨਹੀਂ, ਜਿੱਦਾਂ ਛੱਪੜ 'ਚ ਭੈਂਸ ਪਈ ਹੁੰਦੀ ਹੈ। ਉਹਨੇ ਲੱਤ ਖਾਣੀ ਸਾਲੇ ਨੇ। ਮੈਂ ਇਸ ਦੀ ਲੱਤ ਖਾਣੀ ਆ। ਲਾਉਣ ਭੈਂਸ ਵਾਲੀ ਗੱਲ ਦਿਖਾਉਂਗਾ। ਚੱਲ ਪੁੱਛ ਵੀ ਜੱਗੇ ਨੂੰ ਯਾਰ, ਕਿਆ ਕਹਿੰਦਾ ਯਾਰ।
ਕਿੱਥੇ ਪਿਆ ਡਸਟਬਿਨ? ਪੁੱਛ ਲਾ ਕਿਆ ਕਹਿੰਦਾ। ਇਹ ਗੁਰਚਰਨ ਆ ਮੇਰੇ ਨਾਲ, ਅੱਜ ਕੈਮਰਾਮੈਨ ਬਣਿਆ ਵਾ ਇਹ।
ਗਲਤੀ ਮਲਤੀ ਮਾਫ ਕਰਿਓ ਜੇ ਉੱਪਰ ਥੱਲੇ ਵੀਡੀਓ ਹੋ ਗਈ ਕਿਤੇ।
ਤੇ ਬਾਕੀ ਹੁਣ ਜੱਗੇ ਨੂੰ ਦੇਖਦੇ ਆਂ, ਜੱਗਾ ਕਿਆ ਕਹਿੰਦਾ, ਜੱਗੇ ਨੂੰ ਚੱਕਦੇ ਆਂ। ਇਹ ਕਹਿੰਦਾ ਤਾਂ ਮੈਨੂੰ ਲੈ ਚੱਲਿਓ ਨਾਲ।
ਇਹ ਜੱਗਾ ਸਲੂਨ ਵਾਲਾ।
ਜੱਗਾ ਨਾਈ
ਇਹ ਆ ਬਾਈ ਜੱਗਾ, ਇਹ ਜੱਗੇ ਦਾ ਸਲੂਨ ਆ ਬਾਈ।
ਆ ਜੂ ਤੇ ਅੰਦਰ ਤੇ ਲਿਆਉਣਾ ਪੈਣਾ, ਝਾਤੀਆਂ ਜੀਆਂ ਮਾਰਦਾ ਹੈ। ਜਦ ਤੂੰ ਲੈ ਕੇ ਆਇਆ ਉਹਨੂੰ ਬੁਲਾ ਕੇ, ਕਿਆ ਕਹਿੰਦਾ ਇਹ? ਚੱਲ ਬਾਕੀ ਬਾਈ, ਇਹ ਮੁੰਡੇ ਦਾ ਉਰੇ ਸਲੂਨ ਆ ਰੋਪੜ 'ਚ, ਡੀਏਵੀ ਸਕੂਲ ਕੋਲ। ਵਧੀਆ ਕੰਮ ਕਾਰ ਆ ਮੁੰਡੇ ਦਾ। ਚਲੋ ਬਾਕੀ ਮਿਲਦੇ ਅੱਗੇ। ਐਂ ਚੱਕ ਲਿਆ ਸੀ ਸਲੂਨ 'ਚੋਂ। ਇਹ ਮੁੰਡੇ ਦਾ ਸਲੂਨ ਹੈ,
ਚੱਕ ਲਿਆ ਤਾਂ ਸਾਲਿਓ। ਨਹੀਂ ਚੱਕ ਲਿਆ ਤਾਂ ਏਦਾਂ ਕਹਿੰਦੇ ਵੀ ਚੱਕ ਕੇ ਰੱਖ ਲਿਆ।
ਇਹ ਮੁੰਡੇ ਦਾ ਸਲੂਨ ਹੈ ਡੀਏਵੀ ਸਕੂਲ ਕੋਲ। ਸਲੂਨ ਤੁਹਾਨੂੰ ਦਿਖਾਤਾ। ਬਾਕੀ ਇਹ ਹੁਣ ਤਾਂ ਲੱਗਦਾ ਨਹੀਂ ਸ਼ਰੀਫ ਜਾ ਗੰਜੇ ਬੰਨ ਤੇ ਲੋਕਾਂ ਨੂੰ ਮੁੰਨਦਾ ਕਿਤੇ ਨਾ, ਇਹਨੂੰ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਰਾਤ ਨੂੰ ਲੱਗ ਗਿਆ, ਜਮਾਂ ਹੀ ਖਾਲੀ ਕਰਤਾ ਇਹਨੇ ਤਾਂ ਸਿਰ।
ਉਹ ਸ਼ਰੀਫ ਹੈ ਬਾਈ ਮੈਂ।
ਬਾਕੀ ਇੱਕ ਬੰਦਾ ਹੋਰ ਚੱਕਣਾ ਹੈ, ਉਹ ਮੁੰਡਾ ਕੈਮਰੇ ਕੁਮਰੇ ਲਾਉਂਦਾ ਏ,
ਗੱਡੀ ਚਲਾ ਲਾ ਗੱਡੀ।
ਉਹਨੂੰ ਬਾਕੀ ਦੇਖਦੇ ਆਂ।
ਆ ਤੂੰ ਮੈਨੂੰ ਫੜਾ ਵੀਡੀਓ, ਕੰਮ ਬਾਕੀ ਮੇਰੇ ਹੱਥ 'ਚ। ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਇਹ ਹੈਲੋ ਗਾਈਜ਼ ਵਾਲਾ।
ਹੈਲੋ ਗਾਇਸ।
ਆਹ ਬੰਦੇ ਨੂੰ ਜਾਣਦੇ ਲੋਕ, ਸ਼ਰਮਾਉਂਦਾ ਬਹੁਤ ਆ। ਕਾਕੇ ਦਾ ਵਿਆਹ ਇਹਦਾ ਥੋੜੇ ਕੁ ਦਿਨਾਂ ਤੱਕ ਵਿਚਾਰੇ ਦਾ। ਹਾਂ, ਕੁੜੀ ਬੜੀ ਸੋਹਣੀ ਲੱਭੀ ਬਾਈ ਇਹਨੇ, ਆਪ ਜਿਹੋ ਜਿਹਾ ਮਰਜ਼ੀ ਹੈ।
ਵਿਆਹ ਤਾਂ ਹੋਣਾ ਹੀ ਹੁੰਦਾ ਇੱਕ ਦਿਨ।
ਹਾਂ ਚੱਲ ਤੂੰ ਦੱਸ ਬਾਈ, ਤੈਂ ਕਦ ਕਰਾਉਣਾ ਵਾ?
ਮੈਂ ਤਾਂ ਯਾਰ ਕਰਵਾ ਸਕਦਾ ਲੋਕਾਂ ਦੇ ਮੈਨੂੰ ਨਹੀਂ।
ਉਮੀਦ ਹੈ। ਹਾਂ।
ਮੈਂ ਤਾਂ ਹੁਣ ਦੇਖ ਨੱਬੇ ਵਾਲਿਆਂ ਦਾ ਤਾਂ ਕੰਮ ਜਮਾਂ ਹੀ ਬੀਤ ਲਿਆ ਵੀ ਉਹ ਤਾਂ ਭੁੱਲ ਜਾਣਾ ਜਿਹੜੇ ਨੱਬੇ ਤੇ ਥੱਲੇ ਹੈ ਨੀ ਵੀ।
ਹੂੰ
ਬਾਕੀ ਹੁਣ ਮੇਰਾ ਤਾਂ ਚੱਲ ਚੁਰਾਨਵੇਂ ਦਾ ਏ। ਲੈ ਦੂਏ ਮੁੰਡੇ ਦਾ ਫੋਨ ਵੀ ਆ ਗਿਆ ਵੀ ਹਜੇ ਚਾਂਸ ਹੈਗੇ ਫਿਫਟੀ ਫਿਫਟੀ। ਹੈਲੋ
ਜੱਗੇ ਯਾਰ ਤੂੰ ਪਿੱਛੇ ਆ ਯਾਰ।
ਲਿਆ ਬਾਈ। ਨਹੀਂ ਨਹੀਂ ਬਾਈ, ਉਹ ਨਹੀਂ, ਜਿਹੜਾ
ਉਹ ਮੰਨ ਮੇਰੀ ਗੱਲ।
ਆ ਕੇ ਵੀਰੇ ਬੇਲਾ ਚੌਂਕ ਹੈ,
ਮੜਾ ਜਿਹਾ ਹੋਵੇ ਨਾ।
ਨਹੀਂ, ਤੂੰ ਪਿੱਛੇ ਆ ਮੇਰੀ
ਨਹੀਂ
ਆ ਕੇ ਬੇਲਾ ਚੌਂਕ ਆ ਕੇ
ਗੱਲ।
ਰੋ ਬਾਬੇ, ਮੇਰੇ ਤੇ ਪਿੱਛੇ ਨਹੀਂ ਬੈਠ ਹੁੰਦਾ।
ਵੀਰੇ।
ਲੈ ਬਾਈ, ਇੱਕ ਇਹ ਵੀ ਆਉਣ ਲੱਗਿਆ, ਇਹ ਇਹਨੇ ਵੀ ਜਾਣਾ।
ਨਹੀਂ, ਮੈਨੂੰ ਪਤਾ ਆ ਵੀ ਬਿਮਾਰੀ ਆ ਬਿਮਾਰੀ।
ਹਾਂ, ਦੇਖ ਲੈ ਮੁੰਡਾ ਕਿੰਨਾ ਸੋਹਣਾ, ਮੁੰਡਾ ਬਹੁਤ ਸੋਹਣਾ ਯਾਰ ਨਾ
ਕੀ ਹਾਲ ਆ?
ਮੁੰਡਾ ਬਹੁਤ ਨਾ, ਇਹ ਮੁੰਡੇ ਦਾ ਕੈਮਰਿਆਂ ਦਾ ਕੰਮ ਹੈ।
ਕਹਿ ਰਹੇ। ਇਹਦੇ ਬਾਬੇ ਜਿਹੜੇ ਸਿਕਸ ਪੈਕ ਆ, ਇਹ ਤਾਂ ਐਂਡ ਲਾ ਰਹੇ ਆ। ਜਿਹੜੇ ਉਹਦੇ ਉਹ ਉਹਦੇ ਸਿਕਸ ਪੈਕ ਜ਼ਿਆਦਾ ਐਂਡ ਲਾ ਰਹੇ। ਵੈਸੇ ਇਹਦੇ ਮਾੜਾ ਜਿਹਾ ਹੋਰ ਉੱਪਰ ਆ, ਇਹ ਮਾੜਾ ਜਿਹਾ ਹਾਈ ਕੁਆਲਿਟੀ ਚ ਆ।
ਐਂ ਹੀ ਆ ਫਿਰ, ਪੈਸੇ ਪੂਸੇ ਐਂਡ ਲਾਉਂਦਾ ਹੁੰਦਾ ਫਿਰ।
ਇਹ ਹਾਈ ਕੁਆਲਿਟੀ ਚ ਆ ਬਾਬੇ, ਇਹਦਾ ਕੈਮਰੇ ਦਾ ਕੰਮ ਆ। ਆਹ ਮੁੰਡਾ ਪੱਗਾਂ ਹੀ ਸੈੱਟ ਕਰਦਾ ਵੀਰ ਜਾਂਦਾ ਬਸ।
ਚੀਜ਼ ਕਟਾ ਲੈ।
ਇਹਨੂੰ ਆਪਣੇ ਆਪ ਨੂੰ ਆਦੇ ਇਹੀ ਤਾਂ ਇਹੀ ਤਾਂ ਇਹਨਾਂ ਦੀ ਆਦਤ ਆ ਭੈੜੀ। ਬਾਬੇ, ਬੰਦਾ ਸਾਹਬ ਬੈਠਾ ਹੁੰਦਾ ਨਾ ਅੱਗੇ, ਫਿਰ ਨਹੀਂ ਇੱਜ਼ਤ ਕਰੀਦਾ ਹੁੰਦਾ।
ਸਾਹਿਬ ਜੀ ਪਿੱਛੇ ਆਇਓ।
ਬੇਟਾ ਜੀ, ਹਾਂ ਆ ਦੇਖ ਆ, ਇਹੀ ਰਿਸਪੈਕਟ ਹੁੰਦੀ ਹੈ,
ਸਾਹਿਬ ਜੀ ਇੱਜ਼ਤ ਇੱਜ਼ਤ ਮਾਣ ਨਾਲ
ਆ
ਇਹ ਇੱਜ਼ਤ ਮਾਣੇ ਕਰੋ।
ਕਹੋ।
ਹੁਣ ਤੁਸੀਂ ਟਾਕੀ ਲਾਓ, ਜੇਕਰ ਸਾਹਿਬ ਜੀ ਦੀ ਟਾਕੀ ਕਿਤਾ।
ਸਾਹਿਬ
ਦੇਖ ਬਾਈ,
ਸਾਹਿਬ ਜੀ ਗੁਰਮੈਸ਼ ਕਰੀ ਹੈ।
ਇਹਦੇ ਪਹਿਲਾਂ ਥੱਪੜਾ, ਇਹਦੇ ਪਹਿਲਾਂ ਥੱਪੜਾ ਬਣਾਵਾ।
ਆ ਦੇਖੋ ਬਾਈ, ਆ ਦੇਖੋ ਬਾਈ, ਇਹ ਖੋਲਣ ਆਇਆ ਸਾਹਿਬ ਨੇ ਪੂਰਾ।
ਚੱਲ ਛੇਤੀ ਕਰ, ਗਰਮੀ ਚ ਖੜਾ ਯਾਰ। ਰੱਖੀ ਯਾਰ ਚਾਬੀ।
ਨਹੀਂ ਨਹੀਂ, ਤੈਨੂੰ ਕਿਹਨੇ ਕਿਹਾ ਖੜਨੇ ਨੂੰ? ਉਹ ਬਹਿ ਜਾ ਯਾਰ।
ਉਤਰਨਾ।
ਮੰਨੀ ਬਾਬੇ ਨਹੀਂ, ਬਾਬੇ ਇਹਨੂੰ ਪਤਾ ਕਿ ਉਲਟੀਆਂ ਲੱਗਦੀਆਂ ਤਾਂ ਅੱਗੇ ਬੈਠਣਾ ਚਾਹੁੰਦਾ, ਨਿਆਣਾ ਨਹੀਂ ਹੁੰਦਾ।
ਨਹੀਂ, ਮੈਂ ਪੱਗ ਲੱਗਦੀ ਯਾਰ, ਉਧਰ ਉਧਰ ਲੱਗਿਆ ਈ। ਆ ਜਾ ਆ ਜਾ,
ਉਹ ਦੇਖੀ ਤੂੰ ਉਹਦੀ ਗੱਡੀ ਤੋੜਨੀ।
ਗੱਲ ਸੁਣ ਲਾ ਮੇਰੀ ਇੱਕ, ਜਿਹੜੇ ਬਾਈ ਦਾ ਜਨਮ ਦਿਨ ਆ ਨਾ, ਉਹ ਕਹਿੰਦਾ ਵੀ ਬਾਈ ਮੈਂ ਤੁਹਾਨੂੰ ਪੈਸੇ ਫੜਾ ਦੇਣੇ ਵੀ ਜਿੱਦਾਂ ਮਰਜ਼ੀ ਇੰਜੋਏ ਕਰੋ, ਪਰ ਪੈਸੇ ਜੱਗੇ ਨੂੰ ਨਹੀਂ ਫੜਾਉਣੇ, ਠੀਕ ਹੈ?
ਹਾਂ ਬਸ ਮੈਨੂੰ ਫੜਾ ਦੋ।
ਬਸ ਜੱਗੇ ਨੂੰ ਪੈਸੇ ਨਹੀਂ ਦੇਣੇ ਪਰ, ਠੀਕ ਹੈ?
ਜੱਗਾ ਜੱਗੇ ਪਰ ਭਰੋਸਾ ਨਹੀਂ ਹੈ।
ਭਰੋਸਾ ਜਮਾ ਹੀ ਨਹੀਂ, ਜੱਗੇ ਨੂੰ ਪੈਸੇ ਨਹੀਂ ਦੇਣਾ ਵੀਰੇ, ਠੀਕ ਹੈ?
ਸੁਣਨਾ ਲਿਓ ਚੱਲੇ ਬਲੌਗ ਤੇ।
ਨਹੀਂ ਚੱਲ ਕੋਈ ਨਾ,
ਠੀਕ ਹੈ ਨਾ ਬਾਈ? ਜੱਗੇ ਗੁੱਸਾ ਕਰ ਬਾਈ, ਗਿੱਲਾ ਕਰ, ਤੈਨੂੰ ਪੈਸੇ ਨਹੀਂ ਦੇਣਾ ਬਾਈ।
ਨਾ ਮੈਂ ਦੇਣੇ ਨਾ ਲੈਣੇ,
ਤੇਰੀ ਬੂਥੀ ਤੇ ਹੀ ਲੱਗਦਾ ਵੀ ਤੂੰ ਹਰਾਮੀ ਹੈ।
ਨਾ ਮੈਂ ਦੇਣੇ ਨਾ ਮੈਂ ਲੈਣੇ।
ਗੰਜਾ ਜਾ
ਇੱਧਰ ਤੇਰੇ
ਹੁਣ ਏਦਾਂ ਹੀ ਰੱਖਿਓ ਸਾਲਿਓ।
ਤੈਂ ਯਾਰ ਬਾਬੇ ਆ ਤੈਂ ਕੱਟ ਗਲਤ ਪਵਾ ਲਿਆ,
ਨਹੀਂ ਨਹੀਂ ਨਹੀਂ, ਹੁਣ ਏਦਾਂ ਹੀ ਰੱਖਿਓ
ਤੇਰਾ
ਤੈਂ ਕੱਟ ਗਲਤ ਪਵਾ ਲਿਆ ਸਿਰ ਦਾ।
ਬਾਬੇ, ਕੱਟ ਕੱਟ ਦੇ ਹਿਸਾਬ ਅਗਲੇ ਪੈਸੇ ਰੱਖਿਓ ਹੁਣ।
ਤੇਰਾ ਨਾ
ਨਹੀਂ
ਤੇਰਾ
ਨਹੀਂ ਨਹੀਂ, ਹੁਣ ਕੱਟ ਦੇ ਹਿਸਾਬ ਅਗਲੇ ਰੱਖਿਓ ਪੈਸੇ।
ਇਹ ਗਲਤ ਕੰਮ ਹੈ।
ਤੇਰਾ ਮੂੰਹ ਦੇਖ ਕੇ ਲੱਗਦਾ ਵੀ ਤੂੰ ਹਰਾਮੀ ਹੈ।
ਹੁਣ ਇਹ ਵੀ ਦਿਖਾਉਂਗਾ ਕੀ ਕੀ ਝੂਠਾ ਕਰਦੇ ਆ।
ਹਾਂ ਵੀ ਅੱਜ ਆਪਾਂ ਆਏ ਆ, ਮਾੜਾ ਸੋਨੀ ਦਾ ਕੈਮਰਾ ਦਿਖਾ ਦਈਏ, ਠੀਕ ਕਰਾ ਲਈਏ।
ਮੈਂ ਕਿਹਾ ਬਲੌਗ ਚੱਲਦਾ ਜਿਹੜਾ ਪੈਸਾ ਇਹ ਹਿੱਸਾ ਲੈਣਾ ਅੱਜ ਚੱਲਿਆ ਉਹਨੂੰ ਸਮਝੀ ਮਾਰ
ਆਜੋ ਵੀ ਆਜੋ।
ਕੈਮਰਾ ਬਹੁਤ ਭਾਰੀ ਹੈ, ਤਾਂ ਕਰਕੇ ਚਾਰ ਜਣੇ ਚੱਲੇ ਆ।
ਮੈਂ ਦਿਖਾ ਦੀ ਕਾ
ਉਹ ਵੀਰੇ ਆਪਾਂ ਲੈਣ ਆਇਆ ਤੇ ਬੋਡੀ ਸੋਨੀ ਦੀ ਐਮ ਥ੍ਰੀ ਦੀ। ਇਹ ਭਾਜੀ ਮਾੜਾ ਲੈਂਸ ਚੈੱਕ ਕਰ ਰਹੇ ਆ ਵੀ ਕਿਤੇ ਲੈਂਸ 'ਚ ਪ੍ਰੋਬਲਮ ਆ ਹੋਵੇ। ਵੈਸੇ ਤਾਂ ਬੋਡੀ 'ਚ ਆਪਾਂ ਲੈਂਸ ਚੈੱਕ ਕਰ ਲਏ ਤੇ ਇੱਕ ਵਾਰ ਫਿਰ ਵੀ ਭਾਜੀ ਤਸੱਲੀ ਕਰ ਰਹੇ ਆ ਸੋਨੀ ਕੇਅਰ 'ਚ। ਤੇ ਪਿਛਲੀ ਵੀਡੀਓ 'ਚ ਗਿਆ ਤਾਂ ਵੀ ਉੱਥੇ ਜਾ ਕੇ ਦਿਖਾਵਾਂਗੇ ਆਪਣਾ ਕੈਮਰਾ ਵੀ। ਬਾਕੀ ਹੁਣ ਦੇਖਦੇ ਕਿੰਨੇ ਦਿਨ ਦਿਨ ਵਾਸਤੇ ਰੱਖਦੇ ਆ, ਪ੍ਰੋਬਲਮ ਦੇਖਦੇ ਮੇਨ, ਬਾਕੀ ਕੀ ਕਹਿੰਦੇ ਆ।
ਛਿਆਨਵੇਂ ਅਠਵੰਜਾ ਵਾਲੇ ਨੰਬਰ ਨੋਟ।
ਲੈ ਵੀ ਆਪਾਂ ਪਹੁੰਚ ਗਏ ਚੰਡੀਗੜ੍ਹ। ਆ ਬਿਨਾਂ ਹੈਲਮਟ ਤੋਂ ਕੁੜੀਆਂ ਫਿਰਦੀਆਂ, ਇਹ ਇਹ ਮੈਨੂੰ ਸਮਝ ਨਹੀਂ ਲੱਗੀ ਇਹ ਚੱਕਰ ਕਿਆ ਇਹ
ਜ਼ੂਮ ਨਹੀਂ ਹੋਣਾ ਬਾਬੇ।
ਸਮਝਣ ਨੂੰ ਕਿਹਾ ਕੁੜੀਆਂ
ਇਹ ਹੈਲਮਟ ਦੇ ਵੈਸੇ ਨਾ ਛੂਟ ਛਾਟ ਕੋਈ ਨਹੀਂ ਹੈਗੀ, ਇਹ ਤਾਂ
ਕੁੜੀਆਂ ਨੂੰ ਵੈਸੇ ਛੂਟ ਆ ਗਈ ਖਾਸੀ।
ਇਹ ਰੋਮਾ ਦੀ ਲਾਈਟਾਂ,
ਇਹ ਤਾਂ ਤੁੱਕਾ ਇਹ ਵੀ ਹਾਂ ਜਿਹਦਾ ਲੱਗ ਗਿਆ ਲੱਗ ਗਿਆ।
ਇਹ ਰੋਮਾਂ ਦੀ ਲਾਈਟਾਂ।
ਇਹ ਰੋਮਾ ਦੀ ਲਾਈਟਾਂ
ਹੂੰ
ਰੂਮਾਂ ਲੈਟਾਂ ਉਹ ਕਹਿੰਦੇ ਇੱਥੇ ਕੋਈ
ਆ।
ਹੁਣ ਤਾਂ
ਨਾਗਪਾਲ ਕੋਲ ਚੱਲੀਏ,
ਨਾਗਪਾਲ ਕਿ ਨਾਗਵਾਲ?
ਨਾਗਪਾਲ ਕੋਲ ਚੱਲੀਏ।
ਨਾਗਵਾਲ
ਦੇਖੀ ਗੱਡੀ ਬਾਬੇ,
ਆਹੋ ਹੈ ਕਹਿੰਦੇ ਤਾਂ ਗੱਡੀ ਹੋਏ ਇਹਨੂੰ ਵੀ।
ਆਪਾਂ ਆਟੋ 'ਚ ਬੈਠੇ ਨਹੀਂ।
ਜਿਹੜੇ ਹਿਸਾਬ ਨਾਲ ਕਾਰ ਵੀ ਕਹਿੰਦੇ ਆ।
ਬਾਬੇ ਉਹਦੇ ਸਾਹਮਣੇ ਲਾ ਲਈ ਕਿਆ ਨਾ ਅੰਮ੍ਰਿਤ।
ਇਹ ਹੈ ਬਾਈ ਇੱਕ ਗੱਲ ਆਪਣੇ, ਹੁਣ ਦੇਖ ਲੈ ਕਿੰਨੀ ਗਰਮੀ ਰਹੀ ਆ, ਆਹ ਬੂਟਿਆਂ ਬਿਨਾਂ ਹੀ ਆਪਣੇ ਬੁਰਾ ਹਾਲ ਤਾਂ।
ਹਾਂ,
ਆਹ ਦੇਖ ਲੈ ਬਾਈ ਸਾਂਭ ਬੂਟਿਆਂ ਦੀ, ਮੰਨਣ ਵਾਲੀ ਗੱਲ ਆ ਨਾ।
ਚੰਡੀਗੜ੍ਹ 'ਚ ਤਾਂ ਬਾਬੇ ਇਸੀ ਗੱਲ ਤੇ ਦਾ ਫਾਇਦਾ ਯਾਰ,
ਦੇਖ ਲਾ ਵੀ ਆਹ ਚੀਜ਼ ਆਪਾਂ ਵੀ ਪੰਜਾਬ 'ਚ ਬਣਾਉਣੀ ਆ ਬਾਈ, ਸਭ ਨਾਲ ਮਿਲ ਕੇ, ਠੀਕ ਹੈ ਨਾ?
ਨਾ ਆਕਸੀਜਨ ਮੁੱਕਦੀ ਯਾਰ, ਨਾ ਆਕਸੀਜਨ ਉਰੇ
ਬਣਾ ਦੇਣੀ, ਬਣਾ ਦੇਣੀ, ਬਸ ਖੜ ਜਾ, ਬਸ ਦੋ ਕੁ ਘੰਟੇ ਖੜ ਜਾ ਬਸ।
ਹੂੰ ਬੂਟਿਆਂ ਦੇ ਮਜ਼ਾਕ ਦੀ ਗੱਲ ਨਹੀਂ ਬਾਈ, ਇਹ ਚੀਜ਼ ਚਾਹੀਦੀ ਆ, ਹੁਣ ਆਪਾਂ ਨੂੰ ਗੌਰ ਕਰਨੀ ਬਣਦੀ ਆ।
ਚਾਹੀਦੀ।
ਚਲੋ ਨੱਬੇ ਵਾਲਿਆਂ ਦੇ ਜੇ ਵਿਆਹ ਨਹੀਂ ਹੁੰਦੇ ਸਾਲਾ ਆਹੀ ਕੋ ਕਰ ਲਓ,
ਹਾਂ, ਬੂਟੇ ਹੀ ਲਾ ਲਓ।
ਬੂਟੇ ਹੀ ਲਾ ਲਓ ਨਾ ਭੈਣ ਜਾਂ ਅਮਰ ਹੋ ਜੂਗੇ।
ਹਾਂ, ਉਹ ਕੀ ਆ।